ਆ ਗਿਆ ਆ ਗਿਆ ਆ ਗਿਆ ਆ ਗਿਆ ਲਿਖਣ ਵਾਲੇ ਬੁਲਾਇਆ ਚ ਹੁਣ ਉਹਨਾਂ ਨੇ ਕਹਿਿਆ ਤਾਂ ਦੱਸ ਮੈਂ ਹੁਣ ਕੋਈ ਨਹੀਂ ਰਿਹਾ ਲਾਓ ਲਾਓ ਹੀ ਲਾਓ ਕਰੋ ਚਲੋ ਚੁੱਪ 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 ਵੀ ਹਾਂਜੀ ਭਾਈ ਭਾਈ ਫਿਰ ਮੜਾ ਜੇ ਪਾਸੇ ਫੇਰੀ ਵਾਰ ਮੀਟਿੰਗ ਲਈ ਸੱਦਾ ਦਿੱਤਾ ਗਿਆ ਸੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹਣੇ ਭਾਜੀ ਵੈਕਰ ਜੀ ਖਾਲਸਾ ਵਲ ਅਤੇ ਅੱਜ ਲੰਮੀ ਚੌੜੀ ਗੱਲਬਾਤ ਹੋਈ ਹੈ ਘਟੋ ਘਟ ਪੰਜ ਸਾਢੇ ਪੰਜ ਘੰਟੇ ਤੇ ਪ੍ਰਸ਼ਾਸਨ ਦੇ ਨਾਲ ਪਰਵਾਹੀ ਨਹੀਂ ਪਾਣੀ ਸਿੱਧੂ ਨਾਲ ਪਰ ਬਾਈ ਹੱਥ ਮਗਰ ਕਰੀ ਅਸੀਂ ਉਸੇ ਗੱਲ ਦੇ ਉੱਤੇ ਖੜੇ ਆ ਕਿ ਇਹ ਬਿੜਾ ਸ਼ਕਤੀ ਰਹੀ ਜਿਹਦੀ ਧੂਤ ਜਿਹਦੇ ਪਸਾ ਗਏ ਸਾਰੀਆਂ ਗੱਲਾਂ ਵਾਕਾਂ ਦੀ ਉਹ ਵੀ ਰੱਖ ਹੁਣ ਜਿਹੜਾ ਤਿੰਨ ਤਰੀਕ ਦਾ ਆਪਣਾ ਲੱਗਿਆ ਹੋਇਆ ਮੁੱਖ ਮੰਤਰੀ ਦੇ ਘਰ ਦੇ ਕੋ ਜਿਉਂਦਾ ਤੇ ਹੋਮ ਤਿਆਰੀ ਪੂਰੀ ਕਰ ਲੰਗਰ ਪ੍ਰਸ਼ਾਦੇ ਚਾਹ ਪਾਣੀ ਲੀੜਾ ਕਪੜਾ ਲੈ ਕੇ ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਇੱਥੇ ਪਹੁੰਚਣਾ ਤੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੁਸੀਂ 29 ਤਰੀਕ ਨੂੰ ਕੋਰਟ ਤੋਂ ਨਹੀਂ ਆਏ ਐ ਐਤੂ ਵੀ ਜਿਹੜੀ ਗਿਣਤੀ ਆ ਉਹ 10 ਗੁਣਾ ਜ਼ਿਆਦਾ ਹੋਣੀ ਚਾਹੀਦੀ ਜੇ ਆਪਾਂ ਚਾਹੁੰਦੇ ਆ ਵੀ ਆਪਾਂ ਉਹ ਤੇਸ਼ੱਦਦ ਨੂੰ ਰੋਕ ਸਕੀਏ ਉਹਦੇ ਜੋ ਜ਼ੁਲਮ ਢਾਏ ਜਾ ਰਹੇ ਨੇ ਜੋ ਮੁਕਾਦਮੇ ਹੋਰ ਤਰਜ਼ ਕੀਤੇ ਜਾ ਰਹੇ ਨੇ ਉਹਨੂੰ ਰੋਕ ਸਕੀਏ ਮਿੱਧੂ ਨੂੰ ਮਹਾਲੀ ਪਤਾ ਲੱਗਿਆ ਵੀ ਮਹਾਲੀ ਦਾਪ ਦੇ ਵਿੱਚੋਂ ਜੇਲ੍ਹ ਪੀ ਲੱਖੇ ਵੀ ਜਦੋਂ ਤੁਹਾਡੀ ਗੱਲ ਹੋਈ ਹੈ ਪ੍ਰਸ਼ਾਸਨ ਨਾਲ ਕਿੱਥੇ ਗੱਲ ਖੜ ਗਈ ਆ ਕਿ ਤੇ ਕਿੱਥੇ ਗੱਲ ਰੁਕ ਗਈ ਤੁਹਾਡੀ ਇਹ ਤੇ ਗੱਲਬਾਤ ਵਸੇ ਇਹੀ ਚੱਲੀ ਗਈ ਆ ਵੀ ਤੁਸੀਂ ਜਮਾਨਤਾ ਖਰਾ ਲਓ ਜੀ ਅਸੀਂ ਕੋਈ ਮੁਕਾਦਮੇ ਹੋਰ ਨਹੀਂ ਦਰਜ ਕਰਦੇ ਜੀ ਅਸੀਂ ਉਹਨੂੰ ਜੇਲ੍ਹ ਭੇਜਦਾ ਜੀ ਅਸੀਂ ਰਿਮਾਨਤ ਨਹੀਂ ਰੱਖਾਂਗੇ ਜੀ ਉਹ ਜਿਵੇਂ ਦੇਖੋ ਪੈਂਤੜੇ ਹੁੰਦੇ ਨੇ ਇਹਨਾਂ ਦੇ ਇਹਨੇ ਉਹੀ ਰੱਖੇ ਨੇ ਤੇ ਇਹ ਦੇਖਦੇ ਹਾਂ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ ਸਮਾਂ ਦੇ ਦਿਓ ਜੀ ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ ਸਮਾਂ ਪੰਜ ਤੋਂ ਅਸੀਂ ਤਿੰਨ ਦਾ ਕੀਤਾ ਕਿਉਂਕਿ ਉਹ ਉਹਦੇ ਭਰਾ ਤੇ ਵੀ ਪਰਚਾ ਦੁਬਾਰਾ ਦਿੱਤਾ ਇਹਨਾਂ ਨੇ ਤਾਂ ਪੰਜ ਤੋਂ ਤਿੰਨ ਤੇ ਕਰਨਾ ਪਿਆ ਤੇ ਵੱਡੀ ਮੰਗ ਸੀ ਕਿ ਲੋਕਾਂ ਦੀ ਵੀ ਵੀ ਤੁਸੀਂ ਇੰਨਾ ਬਹੁਤ ਟਾਈਮ ਪਹਿਲੇ ਤੁਸੀਂ ਪੰਜ ਕਹਿ ਦਿੱਤੀ ਉਹਦੀ ਤਿਆਰ ਸੀ ਨੌਜਵਾਨ ਤਾਂ ਉਹਦੀ ਤਿਆਰ ਸੀ ਵੀ ਭਾਈ ਤੁਸੀਂ ਅੱਜ ਹੀ ਜਾਣਾ ਔਰ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਗੱਲ ਨਹੀਂ ਜਿੱਥੇ ਭਾਨਾ ਅੰਦਰ ਬੈਠਾ ਹੈ ਇਹ ਮਸਲਾ ਇਕੱਲੇ ਭਾਨਨੇ ਦਾ ਨਹੀਂ ਹੈ ਇਹ ਮਸਲਾ ਜ਼ਬਰ ਦੇ ਖਿਲਾਫ ਹੈ ਜਿੱਥੇ ਜ਼ਬਰ ਪੰਜਾਬ 'ਚ ਹੋ ਰਿਹਾ ਹੈ ਮੁੰਡਿਆਂ ਦੀ ਪੁਂਕਟਰ ਵੀ ਹੋ ਰਹੇ ਨੇ ਘੁੱਟੇ ਮੁਕਾਬਲੇ ਵੀ ਕੀਤੇ ਜਾ ਰਹੇ ਨੇ ਗੈਸਟਰ ਕਹਿ ਕੇ ਕਿ ਨੀਚੇ ਆਓ ਇਹ ਇਹ ਜਾਬਰੇ ਜਰੂਰ ਫਾਦਣਾ ਟੇਡ ਦਾ ਜੇ ਆਪਾਂ ਇੱਥੇ ਚੁੱਪ ਰਹੇ ਸੁਪਾ ਫਰ ਕੋਈ ਗੱਲ ਨਹੀਂ ਆਪਾਂ ਸੋਹਣੀਆਂ ਡਾਂਗਾ ਖਾ ਲਾਂਗੇ ਕੋਈ ਗੱਲ ਨਹੀਂ ਚੱਕ ਕੇ ਜੇਲ੍ਹ ਸਿਰ ਦਾ ਜੇਲ੍ਹ ਸਿਰ ਦੇ ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਇਹ ਜਾਬ ਤੇ ਚਾਉਣਾ ਇਹ ਨਾ ਹੋਵੇ ਇਥੇ ਪੂਰੀ ਕੋਸ਼ਿਸ਼ ਕਰਨੀ ਹੈ ਕਿ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਭੜਕਾ ਕੇ ਖਸਾ ਕੇ ਕੋਈ ਨਾ ਕੋਈ ਮਾਹੌਲ ਆਪਣੇ ਬੰਦੇ ਬਾੜ ਕੀ ਗੜਬੜ ਕਰਾ ਸਕਦੇ ਆ ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਸਿੱਧੇ ਤਰੀਕ ਨਾਲ ਇਸ ਤੋਂ ਦੇ ਕਰਦੇ ਧੂਰੀ ਦਾ ਵੀ ਜਿਹੜਾ ਸੂਰਤ ਨਹੀਂ ਚਲਦੇ ਨੇ ਹੈ ਜੀ ਧੂਰੀ ਵੀ ਅਕਲ ਦਾ ਕੋਈ ਸੰਗਰਸ਼ੀ ਆਪਣੇ ਐਪੀ ਨੇ ਸੂਰਤ ਕਮਾਨ ਸਾਹਿਬ ਨੂੰ ਰੱਖਿਆ ਇਹਨਾਂ ਨੇ ਜਿਹਨੇ 11 ਵਜੇ ਦੀ ਮੀਟਿੰਗ ਰੱਖਣ ਤੋਂ ਬਾਅਦ ਵੀ ਮਤਲਬ ਉਹ ਸਰਕਾਰੀਆਂ ਵਿੱਚ ਹੈ ਜੀ ਪਾਛੇ ਰੱਦ ਕਰਨ ਤੋਂ ਇਨਕਾਰ ਕਰਦੇ ਗੱਲ ਲਮਕਾ ਰਹੇ ਨੇ ਜਿਵੇਂ ਲਮਕਾਉਂਦੇ ਹੁੰਦੇ ਨਾ ਇੱਕ ਵਾਰੀ ਇਹਨਾਂ ਨੂੰ ਲੰਮਾ ਪਾ ਦੋ ਟਾਈਮ ਦੇ ਦਿਓ ਜੀ ਇਹਨਾਂ ਸੌਖਾ ਤਾਂ ਕਢਾਈ ਨਹੀਂ ਸਕਦੇ ਜੇ 302 ਦੇ ਮੁਕਾਦਮੇ ਦੇ ਵਿੱਚ ਮੌਕੇ ਦੇ ਉੱਤੇ ਇੱਕ ਅਸਰਮਗਰ ਕਿੰਨੇ ਵਾਰੀ ਪਹਿਲਾਂ ਜੀਰੇ ਵੀ ਹੋਇਆ ਤਰਸੋ 7 ਦੇ ਮੁਕਾਦਮੇ ਨਾਲ ਦੀ ਨਾਲ ਬੰਦੇ ਛੱਡੇ ਗਏ ਇਸ ਤਰ੍ਹਾਂ ਲੋਂਗੋਵਾਲ ਹੋਇਆ ਤਰਸੋ 7 ਦੇ ਮੁਕਾਦਮੇ ਬੰਦੇ ਨਾਲ ਦੀ ਨਾਲ ਛੱਡੇ ਗਏ ਠੀਕ ਹੈ ਉਹ ਜਿਹੜਾ ਪੱਤੀ ਟੁੱਥੇ ਨੇ ਜੁੜ ਜੀ ਜਮਾਨਤੀ ਲੈ ਲਈ ਮੰਨ ਲਓ ਕਿਸੇ ਚੇਨੀ ਖੋਣ ਵਾਲੇ ਪੱਤਰ 172 ਵੀ ਤੋਂ ਅਜੇ ਤਾਂ ਸਾਫਤ ਹੋ ਗਏ ਅਦਾਲਤ ਤਾਂ ਮੰਨ ਲਿਆ ਵੀ ਹਾਂ ਇਹ ਚੋਰ ਆ ਤਾਂ ਜਮਾਨਤ ਲੈ ਰਹੇ ਆ ਨਾ ਤੇ ਇਹ ਲੱਗਦਾ ਨਹੀਂ ਜਿਵੇਂ 11 ਮਤਲਬ 11 ਵਜੇ ਦੀ ਮੀਟਿੰਗ ਰੱਖਤੀ ਹੈ ਇੱਥੇ ਦੂਜੇ ਪਾਸੇ ਉਹਨੂੰ ਮਤਲਬ ਕਿ ਅਦਾਲਤ ਚ ਪੇਸ਼ ਕੀਤਾ ਜਾ ਰਿਹਾ ਹੈ ਤੂੰ ਇਹ ਚਾਲਾ ਇਹਨੇ ਸਾਰੇ ਕੋਲੋ ਕਿਵੇਂ ਡੀਲ ਕਰਨਾ ਹੈ ਕਿਵੇਂ ਇਹਨਾਂ ਨੇ ਕਾਰਪੀਡੂ ਕਰ ਲੈ ਸਾਰੇ ਇਹਨਾਂ ਨੇ ਪੈਸੇ ਦੇ ਦੇ ਵੀ ਹੌਲੀ ਹੌਲੀ ਲੋਕਾਂ ਨੂੰ ਖੰਡਿਆ ਦੇ ਠੰਡੇ ਪਾ ਦੋ ਉਸ ਦਿਨ ਵੀ 29 ਨੂੰ ਵੀ ਹੋਇਆ ਨਾ ਬਹੁਤੇ ਨੌਜਵਾਨਾਂ ਨੂੰ ਅਸੀਂ ਤੋਂ ਨੇ ਫੋਨ ਕੀਤਾ ਵੀ ਉੱਥੇ ਜਾਣਾ ਨਹੀਂ ਡਰ ਆ ਗਿਆ ਉੱਥੇ ਆਏ ਹੋਜੂ ਉੱਥੇ ਆਏ ਹੋਜੂ ਪਰ ਬੇਖੌਫ ਹੋ ਕੇ ਬੇ ਧੜਕੋ ਕੇ ਨੌਜਵਾਨ ਆਏ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਆ ਕਿ ਇਹ ਕੰਮ ਨਾ ਕਰ ਤੈਨੂੰ ਇੰਨਾ ਤੂੰ ਪੰਜਾਬ ਦੀ ਜਵਾਨੀ ਦਾ ਉਹੀ ਜਵਾਨੀ ਜੀਨੇ ਤਰਨੇ ਚਾਮਾਂ ਨਾਲ ਇੱਥੇ ਬਿਠਾਇਆ ਜਿਹੜਾ ਜੋਦੇ ਤੂੰ ਫੋਨ ਪੀਂਤੇ ਤਾਰੂ ਹੋਇਆ ਖੜਾ ਉਹਨਾਂ ਦੀ ਆਵਾਜ਼ ਦੱਪਣ ਦੀ ਤੋਸ਼ ਕਰ ਰਿਆ ਮਸਜੂਰ ਚੱਕ ਕੇ ਝੂਠੇ ਮੁਕੱਦਮੇ ਜੇਲ੍ਹਾਂ ਦੀ ਸੇਟ ਰਿਆ ਤੇ ਤਸ਼ੱਦਦ ਵੀ ਕਰਾ ਰਿਹਾ ਅੱਛਾ ਜਿਹੜਾ ਤੈਨੂੰ ਤੁਹਾਡਾ ਪ੍ਰੋਗਰਾਮ ਆ ਉਹਦੇ ਚ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਅੱਜ ਸਾਰੇ ਬੈਠੇ ਨੇ ਫਰੀਦ ਸਾਹਿਬ ਸਦੀਦ ਪੂਲ ਜੀ ਬੈਠੇ ਨੇ ਇਧਰ ਕਾਕਾ ਜੀ ਬੈਠੇ ਨੇ ਸੀਰਾ ਜੀ ਬੈਠੇ ਨੇ ਤੁੰਦੂ ਜੀ ਬੈਠੇ ਨੇ ਅੱਗੇ ਸਾਰੇ ਖੜੇ ਨੇ ਜਿੰਨੇ ਜਥੇਬੰਦਗਾਲੇ ਸਾਰੇ ਅੱਜ ਇਹਦੇ ਬਾਰੇ ਚਾਹਣਾ ਤੁਹਾਨੂੰ ਆਪਣੇ ਪਾਸ ਦੇਣਗੇ ਪ੍ਰਧਾਨ ਜੀ ਬੈਠੇ ਦੋਨੇ ਪਾਸੇ ਵੀ ਜਿਹੜੀਆਂ ਕਿੜੀਆਂ ਕਿੜੀਆਂ ਜਥੇਬੰਦੀਆਂ ਕਿਹੜੇ ਕਿਹੜੇ ਫਰੰਟੇ 'ਚ ਇਕੱਠੇ ਹੋ ਉੱਥੇ ਤੋਂ ਇੱਕ ਦਿਨ ਦਾ ਪ੍ਰੋਗਰਾਮ ਰੋਊ ਜਾਂ ਪੱਕਾ ਮੋਰਚਾ ਲੱਗੂ ਇਹ ਅਸੀਂ ਮੌਕੇ ਤੇ ਤੈਅ ਕਰਨਾ ਹੈ ਕਿ ਉੱਥੋਂ ਕਿੱਧਰ ਨੂੰ ਵਧਣਾ ਫਿਲਹਾਲ ਇੱਕ ਦਿਨ ਹਾਂ ਨਹੀਂ ਇੱਕ ਦਿਨ ਦਾ ਨਹੀਂ ਉੱਥੇ ਮੌਕੇ ਦੇ ਉੱਤੇ ਰਣਨੀਤੀ ਬਣਾ ਕੇ ਨਾਲ ਦੀ ਨਾਲ ਮੀਟਿੰਗ ਕਰਕੇ ਅੱਗੇ ਇਥੋਂ ਲੰਮਾ ਨਹੀਂ ਲੈ ਜਾਂਦੇ ਅਸੀਂ ਉੱਥੇ ਨਾਲ ਦੀ ਨਾਲ ਮੌਕੇ ਦੇ ਉੱਤੇ ਅਸੀਂ ਕੋਫਾਇਲਾ ਲੈਣਾ ਹੈ ਜਾਂ ਕਿੱਧਰ ਨੂੰ ਜਾਣ ਉਹ ਨਾ ਜੇ ਤਾਂ ਕਹਿੰਦੇ ਭਈਆ ਦੀਆਂ ਤਿਆਰੀਆਂ ਤੂਰੀਆਂ ਲੰਗਰ ਪ੍ਰਸ਼ਾਦ ਸਾਰੇ ਨਾ ਹਾਂਜੀ ਹਾਂਜੀ ਪ੍ਰਧਾਨ ਸਾਹਿਬ ਹੁਣ ਦੂਆ ਲੈ ਆਪਾਂ ਲਾ ਲੋ ਉਧਰ ਕਰਕੇ ਲੈ ਆਪਾਂ ਲੈ ਆਓ ਆਵਾਜ਼ੇ ਸਾਰੀ ਲਾ ਦੇ ਮੈਂ ਕਾਕਾ ਸੀ ਕੋਈ ਆ ਵੀ ਲਾ ਲੋ ਮੈਂ ਇੱਕ ਮਿੰਟ ਹੋ ਜਾ ਥੋੜੇ ਜਿਹਾ ਪਿੱਛੇ ਆ ਲੈਓ ਲੈ ਆਪਾਂ ਬਹੁਤ ਛੱਡ ਦੋ ਬਈ ਛੱਡੋ ਛੱਡੋ ਲੈ ਜੋਗੀ ਮਨ ਪੜਾਈ ਜੀ ਆ ਲੈਓ ਬਈ ਆ ਮਾੜਾ ਜੀ ਕਾਪਟ ਤੇ ਮਾਇਨੋ ਸੌਰੀ ਇਹ ਫਿਰ ਬਾਹਰ ਆਈ ਆ ਥੱਲੇ ਰੱਖੀ ਪੁੱਤ ਜੋਗੀ ਬੈ ਜਾ ਬੈ ਜੀ ਪੁੱਛੇ ਕਰਕੇ ਬੈਠੇ ਜੁਗੇਸ਼ ਮਾਰੀ ਨੀਵੀਂ ਰੱਖਿਆ ਕਰ ਥੱਲੇ ਬੈ ਜਾ ਹਾਂਜੀ ਥੋੜਾ ਉੱਚੀ ਰੱਖਾ ਹਾਂ ਹੁਣ ਰੱਖ ਲਾ ਹੋਰ ਉੱਚੀ ਸਟਾਰਟ ਕਰ ਮਾੜਾ ਇੱਕ ਮਿੰਟ ਕਿਸੇ طرف ਫੋਨ ਤੇ ਸਹੀ ਕਰ ਮਾੜਾ ਠੀਕ ਹੈ ਹਾਂ ਹਾਂਜੀ ਕੀ ਕਹਿਣਾ ਕੀ ਨਾ ਪਤਾ ਜੀ ਜਿਹੜੀ ਅੱਜ ਮੀਟਿੰਗ ਦੇ ਬੇਸ ਹੱਥ ਆ ਰਿਹਾ ਵੀ ਮੈਂ ਕਾਕਾ ਸਿੰਘ ਕੋਟਾ ਸੁਪਾ ਜਰ ਸਕਤਰ ਭਾਰਤੀ ਸੰਗਠਨ ਕੋਟਾ ਉੱਚੀ ਬੋਲੇ ਜੀ ਮੈਂ ਕੱਲਾ ਜੱਸੇਵੰਦ ਕਲੋਨੀ ਜੇਕਰ ਤੁਸੀਂ ਸਵਾਲ ਕੀਤਾ ਕਿ ਬੇਡੇ ਵਿੱਚ ਕਿੰਨੇ ਜੱਸਕੂਨ ਮੈਨੂੰ ਇਹ ਲੱਗਦਾ ਹੈ ਕਿ ਜ਼ਬਰ ਦੇ ਬਰੂਤੀ ਸਾਰਿਆਂ ਹੀ ਪੰਜਾਬ ਦੇ ਵਿੱਚ ਜਿਹੜੇ ਲੜਨ ਵਾਲੇ ਲੋਕ ਨੇ ਉਹ ਸਾਰੇ ਖੱਟੇ ਜੇ ਕੋਈ 1 2 4 ਰਹਿ ਵੀ ਗਏ ਤਾਂ ਉਹਨਾਂ ਨੂੰ ਪੇਲ ਵੀ ਅਸੀਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ ਲੱਖ ਮਤਭੇਦ ਨੇ ਸਾਡੇ ਪਰ ਜਦੋਂ ਮੂਰੇ ਦੁਸ਼ਮਣ ਖੜਾ ਹੋਵੇ ਉਦੋਂ ਅਸੀਂ ਸਾਡੇ ਜਿਹੜੇ ਇਸ ਨਾਲ ਦਿੱਲੀ ਵਾਲੇ ਮੂਰਤੇ ਵੇਲੇ ਸੀ ਵੀ ਜਦੋਂ ਅਸੀਂ ਬੱਤੀ ਖੰਦਸ ਦੇ ਸੇਵਨੀਆਂ ਕੱਟੀਆਂ ਉਦੋਂ ਵੀ ਸੀਗਾ ਪਰ ਅਸੀਂ ਲੋਕਾਂ ਨੂੰ ਜਿੱਤ ਕੇ ਦਿਖਾਇਆ ਇਕੱਠੇ ਉੱਤੇ ਦਿਖਾਇਆ ਇਸ ਦੇ ਵਿੱਚ ਮੈਨੂੰ ਲੱਗਦਾ ਸਾਡੇ ਤਿੰਨੇ ਵਿਚਾਰੇ ਫੋਰਮਾਂ ਦੀ ਸਹਿਮਤੀ ਹੈ ਕਿ ਜਿੰਨਾ ਚਿਰ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ ਸਾਡਾ ਜਿਹੜਾ ਸੰਘਰਸ਼ ਹੈ ਜਿੱਤਦਾ ਦਿੱਤਾ ਹੋਇਆ ਪ੍ਰੋਗਰਾਮ ਹਰ ਹਾਲ 100% ਉਮੇਜ ਕਰੂਗਾ ਪਿੰਡ ਕੋਟ ਦੋਨਾਂ ਦੇ ਨਾਲੋਂ ਜਾਦੇ ਕਾਠੂ ਜਾਦੇ ਸਖਤ ਹੋਊਗਾ ਇਹ ਸਰਕਾਰ ਨੇ ਦੇਖਣਾ ਹੈ ਕਿ ਉਹ ਪ੍ਰੋਗਰਾਮ ਸਾਡਾ ਕਰਨ ਦੇਣਾ ਹੈ ਜੇ ਪਹਾਨਾ ਸਿੱਧੂ ਨੂੰ ਰਿਹਾਅ ਕਰ ਦਿੰਦੇ ਨੇ ਤਾਂ ਫਿਰ ਸਾਡੇ ਉਸ ਪ੍ਰੋਗਰਾਮ ਤੇ ਵਿਚਾਰਿਆ ਜਾ ਸਕਦਾ ਅੱਜ ਸਾਡੀ ਜਿਹੜੀ ਲੋਕਾਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਇਹੀ ਪੀਲ ਹੈ ਜਿਹੜੀ ਤੁਸੀਂ ਸਵਾਲ ਕੀਤਾ ਸੀ ਗੱਲਬਾਤ ਪ੍ਰਸ਼ਾਸਨ ਨੇ ਹਮੇਸ਼ਾ ਹੀ ਗੱਲ ਸਮਝਾ ਕੇ ਪੁੰਟਾ ਕੇ ਟਾਈਮ ਲਾਉਣਾ ਹੁੰਦਾ ਇਸ ਟਾਈਮ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜਿਹੜਾ ਪਹਾਨਾ ਸਿੱਧੂ ਰਿਮਾਂਡ ਤੇ ਸੀ ਜਿਹੜੇ ਇਹਨਾਂ ਨੇ 2 ਘੰਟੇ ਉੱਧਰ ਨਿਕਾ ਕੇ ਪੱਤਰ ਤੇ ਲਾਏ ਨੇ ਸਾਨੂੰ ਇੱਧਰ ਲਜਾਇਆ ਵੀ 10 ਮਿੰਟ ਦਿਓ 10 ਮਿੰਟ ਦਿਓ ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਕੋਰਡ ਦੁਨੇ ਦਾ ਕੱਟ ਹੈ ਉਹਦਾ ਅਸਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਨੇ ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਆਵਾਜ਼ ਉਠਾਈ ਹੈ ਮੈਨੂੰ ਲੱਗਦਾ 100% ਅਸੀਂ ਲੋਕਾਂ ਦੇ ਹੱਕ ਤੇ ਸੱਚ ਤੇ ਭਾਨਾ ਸਿੱਧੂ ਬਿਨਾਂ ਜਵੰਤ ਰਿਹਾ ਕਰਾ ਕੇ ਲਿਆਵਾਂਗੇ ਇਹ ਦਾ ਅਸੀਂ ਲੋਕਾਂ ਨਾਲ ਵਾਦਾ ਕੀਤਾ ਮੇਰੇ ਨਾਲ ਸਬੰਧਤ ਕੋਈ ਜੀ ਹਾਂ ਜੀ ਇਧਰ ਨਾਲ ਬੀਰਤ ਕੋਈ ਨਾ ਹੱਥ ਪਿੱਛੇ ਰੱਖੋ ਉਹ ਸੂਰਾਥ ਦੇ ਵਿੱਚ ਆ ਗਿਆ ਚੈਨਲਾਂ ਦੇ ਵਿੱਚ ਛੋੜਾ ਹੱਥ ਹੀ ਦਿੱਤਾ ਇਹ ਪਿੱਛੂ ਬਾਤ ਹਾਂ ਨਹੀਂ ਨਹੀਂ ਜਿਦੋਂ ਸੀ ਜਰ ਤਾਂ ਹੀ ਆਖਿਆ ਤੈਨੂੰ ਤੇ ਸਾਡਾ ਫਿਰ ਬਾਏ ਹਾਂ ਕੁਝ ਬਤੂ ਮੈਂ 1 ਮਿੰਟ ਜੀ 1 ਮਿੰਟ 1 ਮਿੰਟ ਮਾੜਾ ਪਿੱਛੇ ਇੱਧਰ ਨਾ ਮਾੜਾ ਸਾਰੇ ਪਾਸੇ ਦੇਖ ਲੈ ਹਾਂਜੀ ਚਲੋ ਕੀ ਨਾਮ ਸਿੰਘ ਗੋਲ ਚੇਅਰਮੈਨ ਬੀਕੇ ਜੀ ਕ੍ਰਾਂਤੀਕਾਰੀ ਪੰਜਾਬ ਜਿਹੜੇ ਅੱਜ 4-5 ਘੰਟੇ ਉਹਨਾਂ ਨਾਲ ਗੱਲਬਾਤ ਹੋਈ ਹੈ ਉਹਦੇ ਵਿੱਚ ਜਿਹੜੇ ਨੇ ਦੇ ਸੀਨੀਅਰ ਅਧਿਕਾਰੀ ਹੈ ਪੁਲਿਸ ਅਧਿਕਾਰੀ ਏਡੀਜੀਪੀ ਹੈ ਜਸਕਰਨ ਸਿੰਘ ਉਹਨਾਂ ਨੇ ਖੁਦ ਇਹ ਗੱਲ ਮੰਨੀ ਆਏ ਵੀ ਜਿਹੜਾ ਇਹ ट्रैवलिंग ਏਜੰਟਾਂ ਦਾ ਜਿਹੜਾ ਧੰਦਾ ਠੱਗੀ ਦਾ ਇਕੱਲੇ ਜਲੰਧਰ ਜ਼ਿਲ੍ਹੇ ਦੇ ਵਿੱਚ 3500 ਇਹੋ ਜਿਹੇ ट्रैवलिंग ਏਜੰਟ ਹਨ ਇਹਨਾਂ ਦਾ ਭਾਵੇਂ ਵਰਤਾਰਾ ਵੱਡਾ ਹੈਗਾ ਲੋਬੀ ਦਾ ਇਹ ਜਿਹੜੀ ट्रैवलिंग ਏਜੰਟਾਂ ਦੀ ਹੈਗੀ ਤੇ ਸਰਕਾਰ ਤੇ ਇਹਨਾਂ ਦਾ ਸਰਕਾਰੇ ਦੇ ਨਾਲੇ ਜੋਰ ਹੈ ਤੇ ਉਹਦੇ ਚ ਜਿਹੜਾ ਵੀ ਟ੍ਰੈਵਲ ਏਜੰਟਾਂ ਦੇ ਖਿਲਾਫ ਬੋਲਦਾ ਉਹਨੂੰ ਇਹ ਚੁੱਪ ਕਰਾਉਣਾ ਇਹਨਾਂ ਦਾ ਇੱਕ ਕੰਮ ਹੈ ਸੋ ਉਸੇ ਹੀ ਸ਼ਿਕਾਰ ਹੋਇਆ ਉਸੇ ਗੱਲ ਦੇ ਭਾਨਾ ਸਿੱਧੂ ਜੀ ਜਿਹੜਾ ਇਹ ਕੀਤਾ ਵੀ ਭਾਨਾ ਸਿੱਧੂ ਤੇ ਜਿਹੜਾ ਹੈਗਾ ਪੱچے ਵੀ ਝੂਠੇ ਆ ਤੇ ਵੱਡੀ ਗੱਲ ਜਿਹੜੇ ਉਹ ਤੇ ਗੈਰ ਮਨੁੱਖੀ 3 ਡਿਗਰੀ ਜਿਹਨੂੰ ਤਾਰਚਰ ਕਹਿੰਦੇ ਆ ਤੀਜੇ ਦਰਜੇ ਦਾ ਜਿਹੜਾ ਕਹਿੰਦੇ ਆ ਵੀ ਗੈਰ ਸੰਵਧਾਨਕ ਤੌਰ ਤੇ ਗਲਤ ਉਹਦੇ ਤੇ 3 ਡਿਗਰੀ ਤਾਰਚਰ ਹੋਇਆ ਸੋ ਇਸ ਕਰਕੇ ਥਾਰਡੀ ਲਈ ਸਾਡੀ ਮੰਗਿਆ ਵੀ ਉਹਨਾਂ ਨੂੰ ਜਿਹੜਾ ਅਸੀਂ ਇਹ ਵੀ ਛੱਡਤੀ ਇੱਕ ਵਾਰੀ ਉਹ ਤਾਂ ਵੜਦਾ ਤਾਂ ਇਹ ਹੁੰਦਾ ਵੀ ਕਾਨੂੰਨ ਮੁਤਾਬਕ ਜਿਨ੍ਹਾਂ ਨੇ ਥਰਡ ਪਾਰਟੀ ਟਾਰਗੇਟ ਕੀਤਾ ਉਹ ਅਧਿਕਾਰੀਆਂ ਤੇ ਵੀ ਕਾਰਵਾਈ ਹੋਵੇ ਉਹਨਾਂ ਦੇ ਪੜਤਾਲ ਹੋਵੇ ਪਰ ਅਸੀਂ ਨਵੇੜਣ ਦੀ ਖਾਤਰ ਇਹ ਗੱਲ ਛੱਡਤੀ ਸੀ ਔਰ ਬਿਨਾਂ ਸ਼ਰਤ ਰਿਹਾਈ ਤੇ ਉਹਦੀ ਜਿਹੜੀ ਪਰਚੇ ਸਾਰੇ ਖਰਚ ਇਹ ਜਿਹੜੀ ਇੱਕ ਕੱਲਾ ਜਥੇਬੰਦੀਆਂ ਦੀ ਮੰਗ ਹੈ ਇਹ ਹਜ਼ਾਰਾਂ ਲੋਕਾਂ ਦੀ ਮੰਗ ਹੈ ਉਹਦੇ ਜਿਹੜਾ ਇਕੱਠ ਹੋਇਆ ਉਸ ਮੰਗ ਦੇ ਆਧਾਰ ਤੇ ਤਿੰਨ ਤਰੀਕ ਦਾ ਪ੍ਰੋਗਰਾਮ ਕਰਦੇ ਆ ਦੂਜੀ ਗੱਲ ਜਿੰਨੀਆਂ ਵੀ ਜੱਥੇਬੰਦੀਆਂ ਵਾਲੇ ਹੈਗੇ ਨੇ ਜਾਂ ਕੋਈ ਆਗੂ ਹੈਗਾ ਜਿਹੜਾ ਕਿਸੇ ਦਾ ਕੋਈ ਸਮਾਜ ਸੁਧਾਰਕ ਆਗੂ ਹੈ ਕੋਈ ਸੋਸ਼ਲ ਵਰਕਰ ਹੈ ਕੋਈ ਐਕਟੀਵਿਸਟ ਹੈ ਕਿਸੇ ਦਾ ਵੀ ਨਹੀਂ ਹੁੰਦਾ ਕਿਸੇ ਨਾਲ ਜਾਤੀ ਝਗੜਾ ਕਿਸੇ ਦਾ ਸਰਕਾਰ ਦੀਆਂ ਜੋ ਵਧੇਕੀਆਂ ਨੇ ਜਾਂ ਕੋਈ ਜਿਹੜੀਆਂ ਇਹੋ ਜਿਹੀਆਂ ਕੋਈ ਲੋਭੀਆਂ ਉਹਨਾਂ ਦੀਆਂ ਵਧੇਕੀਆਂ ਨੇ ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਲੋਕਾਂ ਨੂੰ ਨੰਗਾ ਲੋਕਾਂ ਨੂੰ ਲੁੱਟਣ ਵਾਲੀਆਂ ਉਹਨੂੰ ਨੰਗਾ ਕਰਨ ਦਾ ਅਸੀਂ ਕੰਮ ਕਰਦੇ ਹਾਂ ਜਾਤੀ ਲੜਾਈ ਨਾ ਸਾਡੇ ਕਿਸੇ ਨਾਲ ਹੈਗੀ ਹੈ ਨਾ ਅਸੀਂ ਕਿਸੇ ਤੇ ਜਾਤੀ ਅਟੈਕ ਕਰਦੇ ਆ ਨਾ ਕਿਸੇ ਕਰਨ ਨੂੰ ਕਿਸੇ ਤੇ ਕਹਿਣੇ ਆ ਸੁਸ਼ਕ ਕਰਕੇ ਜਿਹੜਾ ਇਹਨਾਂ ਨੇ ਵਿਸ਼ਵਾਸ ਦਿਵਾਇਆ ਚ ਵੀ ਅਸੀਂ ਛੇਤੀ ਉਹਨਾਂ ਨੂੰ ਰਿਲੀਜ਼ ਕਰ ਦਿਆਂਗੇ ਪਰ ਜੇ ਜਿਹੜੇ ਛੇਤੀ ਰਿਲੀਜ਼ ਕਰਤਾ ਸਾਡਾ ਤਿੰਨ ਤਰੀਕਾ ਦਾ ਪ੍ਰੋਗਰਾਮ ਸਟੈਂਡ ਹੈ ਜੇ ਇਹਨਾਂ ਨੇ ਤਿੰਨ ਤੋਂ ਪਹਿਲਾਂ ਛੇਤੀ ਦਾ ਅਰਥ ਇਹਨਾਂ ਦਾ ਤਿੰਨ ਤੋਂ ਪਹਿਲਾਂ ਹੋਇਆ ਫਿਰ ਅਸੀਂ ਉਹਨੂੰ ਜਿਹੜਾ ਪ੍ਰੋਗਰਾਮ ਨੂੰ ਵਿਚਾਰ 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 ਕਰ ਸਕਦੇ ਆ ਵੀ ਉਹ ਪ੍ਰੋਗਰਾਮ ਨੂੰ ਕੰਟੀਨਿਊ ਕਰਨਾ ਕਿ ਨਹੀਂ ਕਰਨਾ ਪਰ ਜੇ ਇਹ ਇਹਨਾਂ ਦਾ ਜਿਹੜਾ ਮੋੜ ਵਿਸ਼ਵਾਸ ਹੈ ਸਿਰਫ ਵਿਸ਼ਵਾਸੀ ਹੋਇਆ ਪ੍ਰੋਗਰਾਮ ਨੂੰ ਫੈਸਲਾ ਕਰਨ ਦੇ ਖਾਤਰ ਹੋਇਆ ਉਹਨੂੰ ਰਿਲੀਜ਼ ਕਰਨ ਦੀ ਖਾਤਰ ਇਹਨਾਂ ਨੇ ਦੌਰਾਨ ਵਿੱਚ ਕੋਈ ਕਾਰਵਾਈ ਨਾ ਕੀਤੀ ਫਿਰ ਸਾਡਾ ਸਟੈਂਡ ਰਹੂ ਕੋਈ ਦੁਬਾਰਾ ਮੀਟਿੰਗ ਦਾ ਸੱਦਾ ਤਾਂ ਨਹੀਂ ਕਿਹਾ ਇਹਨਾਂ ਨੇ ਦੁਬਾਰਾ ਮੀਟਿੰਗ ਹੋ ਸਕਦੀ ਹੈ ਕੋਈ ਨਹੀਂ ਨਹੀਂ ਜੀ ਦੁਬਾਰਾ ਮੀਟਿੰਗ ਦਾ ਕੋਈ ਸੱਦਾ ਉਹਨਾਂ ਨੇ ਕਿਹਾ ਤੇ ਇਹ ਅਸੀਂ ਹੈਗਾ ਵੀ ਉਹ ਪ੍ਰੋਗਰਾਮ ਹੈ ਜਿਹੜਾ 3 ਤਰੀਕ ਵਾਲਾ ਉੱਥੇ ਅਸੀਂ ਬੈਠਾਂਗੇ ਤਿਆਰੀਆਂ ਕਰਕੇ ਉਵੇਂ ਜਿਵੇਂ ਕਿਨੂ ਕਿਨੂ ਸੱਦਾ ਦਿੰਨੇ 3 ਤਰੀਕ ਨੂੰ 3 ਤਰੀਕ ਨੂੰ ਅਸੀਂ ਜਿਹੜੀ ਪੰਜਾਬ ਨੂੰ ਸੱਦਾ ਦਿੰਦੇ ਹਾਂ ਪੰਜਾਬ ਦੇ ਜਿੰਨੇ ਇਨਸਾਫ ਪਸੰਦ ਲੋਕ ਐ ਇਨਸਾਫ ਪਸੰਦ ਜਥੇਬੰਦਗੀਆਂ ਨੇ ਲੋਕਾਂ ਦੇ ਹੱਕਾਂ ਦੇ ਖਾਤਰ ਲੜਦਾਲ ਗਏ ਭਾਵੇਂ ਕੋਈ ਵਿਅਕਤੀ ਆ ਨਹੀਂ ਕੋਈ ਪਾਰਟੀ ਆ ਭਾਵੇਂ ਜੱਦੇ ਪੱਕਾਦਰ ਨਾ ਹੋ ਗਈ ਸਾਡਾ ਉੱਥੇ ਹੋਊਗਾ ਪੱਕਾ ਪਰ ਪੱਕੇ ਦਾ ਮਤਲਬ ਐ ਨਹੀਂ ਹੁੰਦਾ ਵੀ ਉੱਥੇ ਬੈਠੇ ਰਹਿਣਾ 3 ਤਰੀਕ ਨੂੰ ਅਸੀਂ ਬੈਠਾਂਗੇ ਉਦੋਂ ਤੱਕ ਇਹਨਾਂ ਦਾ ਕੀ ਐਟੀਟਿਊਡ ਆਉਂਦਾ ਜੇ ਇਹਨਾਂ ਦਾ ਐਟੀਟਿਊਡ ਇਗਨੋਰ ਕਰਨ ਵਾਲਾ ਹੋਇਆ ਟਾਲਣ ਵਾਲਾ ਹੋਇਆ ਫੇਰ ਉਹ ਤੱਕਾ ਵੀ ਕੀਤਾ ਜਾ ਸਕਦਾ ਉੱਥੋਂ ਵੀ ਗਾਹਾਂ ਕਿਸੇ ਪਾਸੇ ਭੱਜਿਆ ਜਾ ਸਕਦਾ ਇਹਨੂੰ ਤੱਕਾ ਕਰਨ ਦੀ ਹੁਣ ਤੱਕ ਜਿੰਨੇ ਵੀ ਧਰਨਾ ਕਰੀ ਗਏ ਆ ਆਪਣੇ ਸੰਗਰੂਰ ਨੇੜੇ ਨਹੀਂ ਲੱਗਣਦੇ ਡਾਂਗਾ ਮਾਰਦੇ ਦੇਖੋ ਜੀ ਡੰਗਾ ਜਿਹੜਾ ਬੰਦਾ ਜੋਧਾ ਹੁੰਦਾ ਨਾ ਜਿਹੜਾ ਉਹਨੇ ਜੁੱਧ ਦੇ ਵਿੱਚ ਜਾਣਾ ਹੁੰਦਾ ਮੈਦਾਨ ਚ ਉਹਨੇ ਇਹ ਨਹੀਂ ਦੇਖਣਾ ਹੁੰਦਾ ਵੀ ਮੇਰੀ ਗੋਲੀ ਬੱਜੂਗੀ ਜਾਂ ਮੇਰੀ ਬਾਹ ਟੁੱਟੂ ਜਾਂ ਲੱਗੂ ਇਸ ਕਰਕੇ ਅਸੀਂ ਮੈਦਾਨ ਚ ਜਾਣਾ ਗਾਂ ਸਰਕਾਰ ਦਾ ਕੰਮ ਹੈ ਵੀ ਸਾਡੇ ਤੇ ਉਹ ਡੰਗਾ ਮਾਰਦੀ ਆਥਰੂ ਦੇ ਸਿੱਟਦੀ ਆ ਪਾਣੀ ਸਿੱਟਦੀ ਆ ਉਹ ਉਹਦਾ ਧਰਮ ਹੈ ਸਾਡਾ ਧਰਮ ਹੈ ਲੜਨਾ ਉਹਨਾਂ ਦਾ ਧਰਮ ਹੈ ਕੁੱਟਣਾ-ਕੁੱਟ ਕੇ ਦੇਖ ਲੈ ਜਿਹਨਾਂ ਦੀ ਖਾਤਰ ਅਸੀਂ ਲੋਕਾਂ ਦੀ ਖਾਤਰ ਕੁੱਟ ਖਾਵਾਂਗੇ ਉਹ ਵੀ ਫੇਰ ਚੁੱਪ ਕਰਕੇ ਦੇ ਬੈਠਣਗੇ ਇਹਨਾਂ ਨੂੰ ਉਹਦੀ ਕੀਮਤ ਚ ਤਾਰਨੀ ਪੈਣੀ ਆ ਧੰਨਵਾਦ ਉਧਰ ਪ੍ਰਧਾਨ ਸਾਹਿਬ ਜੀ ਕਰ ਇਧਰ ਕਰ ਲੋ ਉਧਰ ਕਰ ਲੇ ਲੰਪ ਆਪਣੇ ਸਾਰੇ ਲਾਂਚ ਇੱਕ ਮੈਂ ਇੱਕ ਹੋਰ ਹੈ ਮੇਰੇ ਨਾਲ ਉਹ ਵੀ ਨਾਲ ਤਾਂ ਲੱਗੇ ਕਿੱਥੇ ਹੈਗਾ ਕਿੱਥੇ ਤਾਂ ਤਾਂ ਆਈ ਜਾਵਾਂ ਉੱਪਰ ਗਰਦਨ ਤੇ ਉੱਪਰ ਕਰੀ ਆਚਾਂ ਬੱਚੇ ਬੱਚੇ ਪਾ ਰਹੇ ਕਰੂ ਲੋ ਜਿਹੜਾ ਬਾਪੂ ਕੋਲ ਗੱਲ ਕਰਦੇ ਆ ਰੋਮੀ ਸਾਰੇ ਪਾਸੇ ਚਾਕੇ ਬਾਪੂ ਜੀ ਮੀਟਿੰਗ ਕੱਲ ਵੀ ਕੀਤੀ ਗਈ ਸੀ ਕੱਲ ਵੀ ਮੇਰੇ ਖਿਆਲ ਨਾਲ ਦੋ ਘੰਟੇ ਮੀਟਿੰਗ ਚੱਲੀ ਆਗੀ ਤੇ ਅੱਜ ਤਾਂ 11 ਵਜੇ ਦਾ ਸਭਾ ਸਤਾ ਮੇਰਾ ਖਿਆਲ ਹੈ ਵੀ 4 ਤੋਂ 5 ਟਾਈਮ ਤੱਕ ਹੋ ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਾਫ ਕੈਨਸਲ ਕਰਾਉਣਾ ਚਾਹੀਦਾ ਮੈਂ ਸੰਤੈ ਖੋ ਜੀ ਅਨਯਾਰ ਨੇ ਮੈਂ ਕਹਣਾ ਉਹ ਅਫਸਰ ਸਾਹਿਬ ਜੀ ਉਹਨੇ ਜਿਹੜੀ ਨੌਕਰੀ ਉਹਨੇ ਜਿੱਦਦੇ ਦੀ ਲੱਭ ਲਗਿਆ ਇੱਕ ਜਣਾ ਤੁਸੀਂ ਕਿਹਾ ਕਿ ਕਿੰਨੀਆਂ ਜੱਥੇਬੰਦੀਆਂ ਕੋਈ ਜੱਥੇਬੰਦੀ ਬਾਹਰ ਰਹੀ ਹੀ ਨਹੀਂ ਤੇ ਨਾ ਰਹੇ ਤੇ ਨਾ ਬਾਹਰ ਰਹਿ ਕੇ ਸਾਡਾ ਸਰਦਾਰ ਮੈਂ 37 ਜੱਥੇਬੰਦੀਆਂ ਵੱਲੋਂ ਮੈਨੂੰ ਭੇਜਿਆ ਗਿਆ ਤਾਂ ਵੀ ਚਮਕ ਕੇ ਬੋਲ ਕਿਉਂ ਨਾ ਸਾਰਾ ਕੌਟ ਹੋਣਾ ਸਾਰੀਆਂ ਜੱਥੇਬੰਦੀਆਂ ਲੀਡਰ ਹੋਊਂਗੇ ਸਾਰੀਆਂ ਜੱਥੇਬੰਦੀਆਂ ਫਰਕ ਕਰਾਂਗੇ ਸਾਡਾ ਪ੍ਰੋਗਰਾਮ ਇਹ ਸੰਘਰਸ਼ ਉਹਨਾਂ ਚੱਕਰ ਯਾਰੀ ਰੋਗਾ ਸੀ ਘਰੇ ਨਹੀਂ ਆਦੇ ਲੀਡਰ ਜਿੰਨਾ ਜਿਕਰਪਾਨਾ ਰਹਿਣੀ ਕਿਹਾ ਦਾ ਆਪਣਾ ਵੈਦਾ ਕਰਕੇ ਜਿੰਨੇ ਮੀਟਾ ਸੀ ਕਰੇ ਨੀਯਾ ਮੰਗੀ ਜਿਵੇਂ ਦਿੱਲੀ ਤੋਂ ਨਹੀਂ ਆਇਤੀ ਜਿੰਨਾ ਜਿਕਰਪਾਨਾ ਬਿਨਾ ਸ਼ਰਤ ਅਸੀਂ ਕਿਉਂ ਜਿਥੇ ਨਹੀਂ ਆਣ ਲੱਖੀ ਨੇ ਉੱਥੇ ਕਿਹਾ ਬਿਨਾਂ ਸ਼ਰਤ ਤੁਰਿਆ ਕਰਾਂਗੇ ਇਹਨਾਂ ਦੇ ਸਰੀ ਦੇ ਲੀਡਰ ਨੇ ਕਿਹਾ ਬਿਨਾਂ ਸ਼ਰਤ ਤੁਰਿਆ ਮੈਂ ਪੂਰਾ ਹੱਥ ਖੜਾ ਕਰਕੇ ਕਿਹਾ ਵੀ ਬਿਨਾਂ ਜਵਾਨ ਤੋਂ ਬਿਨਾਂ ਸ਼ਰਤ ਤੁਰਿਆ ਕਰਕੇ ਲਿਆਵਾਂਗੇ ਪੂਰੀ ਚਿੰਤਾ ਕਰ ਲੋਕਾਂ ਨੇ ਤਾੜੀਆਂ ਪਾਈਆਂ ਦੇ ਜੇ ਹੁਣ ਅਸੀਂ ਜਬਾਨ ਤਕਰਾਵਾਂਗੇ ਪਰ ਚਾਰ ਬਾਲ ਦਾੜੀ ਦੀ ਕਿਨੂੰ ਤਕਾਵਾਂਗੇ ਤੁਸੀਂ ਮਤਲਬ ਜਾ ਕੇ ਬਿਲਕੁਲ ਨਹੀਂ ਸਹੀ ਗੱਲ ਹੈ ਕੋਈ ਪ੍ਰਸ਼ਾਸਨ ਕੁਝ ਕਰ ਲੇ ਤਾਜੀਕਰਤਾ ਬਾਈ ਸਾਨੂੰ ਨਹੀਂ ਪਤਾ ਉਹਦੇ ਬਾਰੇ ਅਸੀਂ ਨਹੀਂ ਕੁਝ ਕਰਕੇ ਦੇਵਾਂਗੇ ਹਾਂ ਅਸੀਂ ਇੱਕ ਦਖਾਵਾ ਜ਼ਰੂਰ ਦੇਵਾਂਗੇ ਐਸਐਸ ਵਿੱਚ ਜੰਨੇ ਉਹਨੇ ਸਾਡੇ ਦੇ ਪਰਚੇ ਝੂਠੇ ਪਾਏ ਨੇ ਉਹ ਅਸੀਂ ਜੂਰ ਦੇਵਾਂਗੇ ਵੀ ਸਾਹ ਭਾਨੇ ਦੇ ਉਹਦਾ ਪਰਿਵਾਰ ਦੇਊਗਾ ਵੀ ਝੂਠੇ ਪਰਚੇ ਆਏ ਨੇ ਮੈਂ ਫੇਰ ਤੁਹਾਡੇ ਨਾਲ ਇਹ ਇਲਾਨ ਕਰਦਾ ਜਿੰਨਾ ਚੱਕਰਪਾਨਾ ਬਾਹਰ ਨਹੀਂ ਆਉਦਾ ਠੀਕ ਹੈ ਨਾ ਗੱਲ ਉਹਨਾਂ ਚੱਕਰ ਬਿਲਕੁਲ ਸੰਘਰਸ਼ਬੰਦ ਨਹੀਂ ਕਰਾਂਗੇ ਕਰਾਂਗੇ ਜਿੰਨਾ ਜਹਾ ਜੇ ਉਹ ਰਹਾ ਕਰਦਾਂਦੇ ਨੇ ਫਿਰ ਮੌਕੇ ਦੇ ਤੁਰਤ ਮੀਡੀਆ ਸਾਹਦੇ ਕਿ ਤੂੰ ਕਹਿੰਦਾ ਸੋਚੀ ਜਾ ਸਕਦੀ ਐ ਫਿਰ ਵੀ ਸੈਟ ਨੂੰ ਪ੍ਰੋਗਰਾਮ ਉੱਥੋਂ ਜਗਾ ਬਦਲੀ ਜਾ ਸਕਦੀ ਐ ਫਿਰ ਜੇਤੂ ਰੀਲ ਦੀ ਕਰਦੇ ਨੇ ਝੱਗ ਕੇ ਕਾਉਂਟ ਤੇ ਕੋਟਾ ਸਖੜਾ ਕੇ ਨਾ ਚੜਾ ਪਰ ਜੇ ਵੀ ਕਿਨੇ ਹੋਣਗੇ ਬਈ ਤਾਂ ਇਹਨਾਂ ਨੂੰ ਗੱਲ ਚਾਹੀਦੀ ਐ ਕਿ ਫਿਰ ਅਸੀਂ ਉਹ ਕਹਾ ਕੀ ਕਹਾਂਗੇ ਕਿ ਪੰਡਿਤ ਫੋਣ ਕਾ ਨਾ ਕੱਟ ਕਰ ਲਈ ਕਿਤੇ ਕਰ ਲਈਏ ਕਿਉਂਕਿ ਆਪਈ ਰਿਆਕ ਰੱਖਦੇ ਲੋਕਾਂ ਨੇ ਲੋਕਾਂ ਦੀ ਤਰਫ ਰਹਿ ਕੇ ਨਾ ਲੀਡਰਾਂ ਤੱਕ ਸਿਆਣ ਫਰਾਹ ਦੇਣਾ ਲੜਨ ਦਾ ਵਾਤਾ ਛੋਟਾ ਇਹੀ ਵਾਦਾ ਜਲੇ ਜਲੇ ਆਹ ਨੂੰ ਤਾਂ ਕਰ ਨਹੀਂ ਜਾਵਾਂਗੇ ਛੋਟਾ ਦਾ ਰਹਿਦਾ ਧੰਨਵਾਦ ਚਲੋ ਓਏ ਫੋਟੋ ਕਰਦੀਏ ਫੋਟੋ ਕਰਦੀ ਫਿਰ ਆ ਫੋਟੋ ਕਰਦੀ ਠੀਕ ਹੈ